ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਤੁਹਾਡੇ ਨਾਲ ਆਪਣੀ ਇੱਕ ਗਜ਼ਲ ਨਾਲ ਸਾਂਝ ਪਾ ਰਿਹਾ, ਜਿਹੜੀ ਕਿ ਪੰਜਵਾਂ ਮਹੀਨਾ ਦੋ ਹਜ਼ਾਰ ਅੱਠ ਨੂੰ ਲਿਖੀ ਗਈ ਸੀ। ਆਓ ਆਪਾਂ ਪੜ੍ਹਦੇ ਹਾਂ। ਸੋਚਾਂ ਵਿੱਚ ਤਾਂ ਸ਼ੋਰ ਬੜੇ ਨੇ, ਪਰ ਅੱਖਰ ਕਮਜ਼ੋਰ ਬੜੇ ਨੇ। ਸੋਚਾਂ ਵਿੱਚ ਤਾਂ ਸ਼ੋਰ ਬੜੇ ਨੇ, ਪਰ ਅੱਖਰ ਕਮਜ਼ੋਰ ਬੜੇ ਨੇ। ਸਾਡੇ ਨਾਲੋਂ ਚੰਗੀ ਕਹਿੰਦੇ ਜੱਗ ਉੱਤੇ ਕਈ ਹੋਰ ਬੜੇ ਨੇ। ਸੋਚਾਂ ਵਿੱਚ ਤਾਂ ਸ਼ੋਰ ਬੜੇ ਨੇ, ਪਰ ਅੱਖਰ ਕਮਜ਼ੋਰ ਬੜੇ ਨੇ। ਸਾਡੇ ਨਾਲੋਂ ਚੰਗੀ ਕਹਿੰਦੇ ਜੱਗ ਉੱਤੇ ਕਈ ਹੋਰ ਬੜੇ ਨੇ। ਇਹ ਤ੍ਰੇਹ ਲੰਘੇ ਨੀਰਾਂ ਦੀ ਹੈ, ਇਹ ਤ੍ਰੇਹ ਲੰਘੇ ਨੀਰਾਂ ਦੀ ਹੈ, ਇਹਦੇ ਦਰਦ ਕਠੋਰ ਬੜੇ ਨੇ। ਮੈਥੋਂ ਵੱਸ ਨਹੀਂ ਕਰ ਹੁੰਦੇ ਜੋ, ਮੈਥੋਂ ਵੱਸ ਨਹੀਂ ਕਰ ਹੁੰਦੇ ਜੋ, ਅੱਥਰੇ ਚਾਅ ਪੁਰਜ਼ੋਰ ਬੜੇ ਨੇ। ਮੈਥੋਂ ਮੈਨੂੰ ਰੈਣ ਚੁਰਾਉਂਦੇ, ਮੈਥੋਂ ਮੈਨੂੰ ਰੈਣ ਚੁਰਾਉਂਦੇ, ਚੋਰ ਦੇ ਚੇਤੇ ਚੋਰ ਬੜੇ ਨੇ। ਮੈਥੋਂ ਮੈਨੂੰ ਰੈਣ ਚੁਰਾਉਂਦੇ, ਚੋਰ ਦੇ ਚੇਤੇ ਚੋਰ ਬੜੇ ਨੇ। ਮੈਂ ਫੁੱਲਾਂ ਦਾ ਵਣਜਾਰਾ ਹਾਂ, ਮੈਂ ਫੁੱਲਾਂ ਦਾ ਵਣਜਾਰਾ ਹਾਂ, ਮੇਰੇ ਰਾਹ ਵਿੱਚ ਥੋਰ ਬੜੇ ਨੇ। ਮੈਂ ਫੁੱਲਾਂ ਦਾ ਵਣਜਾਰਾ ਹਾਂ, ਮੇਰੇ ਰਾਹ ਵਿੱਚ ਥੋਰ ਬੜੇ ਨੇ। ਮਤਲਬ ਖਾਤਰ ਚਿੱਤ ਚਿਤਾਰਨ, ਮਤਲਬ ਖਾਤਰ ਚਿੱਤ ਚਿਤਾਰਨ, ਆਸ਼ਨਾ ਮਤਲਬ ਖੋਰ ਬੜੇ ਨੇ। ਮਤਲਬ ਖਾਤਰ ਚਿੱਤ ਚਿਤਾਰਨ, ਆਸ਼ਨਾ ਮਤਲਬ ਖੋਰ ਬੜੇ ਨੇ। ਆਉਂਦੀ ਚੜ੍ਹ ਕੇ ਘਟਾ ਨ ਕੋਈ, ਆਉਂਦੀ ਚੜ੍ਹ ਕੇ ਘਟਾ ਨ ਕੋਈ, ਦਿਲ ਦੇ ਜੰਗਲੀ ਮੋਰ ਬੜੇ ਨੇ। ਗੱਲ ਕਰਦੇ ਜੋ ਹੋਰਾਂ ਬਾਰੇ, ਜੀਤ ਜਿਹੇ ਬੰਦੇ ਹੋਰ ਬੜੇ ਨੇ। ਸੋਚਾਂ ਵਿੱਚ ਤਾਂ ਸ਼ੋਰ ਬੜੇ ਨੇ, ਪਰ ਅੱਖਰ ਕਮਜ਼ੋਰ ਬੜੇ ਨੇ। ਧੰਨਵਾਦ।